ਹਸਪੀਟਲ ਗਿੱਦੜਬਾਹਾ, ਡਾਕਟਰ ਰਜੀਵ ਜੈਨ ਜੀ। ਦੀਪ ਹਸਪੀਟਲ 'ਚ ਸਾਡੇ ਡਾਕਟਰ ਹਰਸ਼ ਗਰਗ ਜੀ, ਜੋ ਐਮਡੀ ਸਾਈਕੈਟ੍ਰਿਸਟ ਨੇ, ਮਨੋਰੋਗਾਂ ਦੇ ਬਹੁਤ ਮਾਹਰ ਨੇ, ਉਹ ਆਪਣੀਆਂ ਸੇਵਾਵਾਂ ਦਿੰਦੇ ਨੇ ਸਵੇਰ ਸਾਢੇ ਨੌਂ ਵਜੇ ਤੋਂ ਲੈ ਕੇ ਦੁਪਹਿਰ ਦੇ ਦੋ ਵਜੇ ਤੱਕ, ਸ਼ਾਮੀ ਸਾਢੇ ਚਾਰ ਵਜੇ ਤੋਂ ਲੈ ਕੇ ਅੱਠ ਵਜੇ ਤੱਕ। ਐਮਰਜੈਂਸੀ ਸੇਵਾਵਾਂ ਚੌਵੀ ਘੰਟੇ ਚੱਲਦੀਆਂ ਨੇ। ਇਸ ਟਾਈਮ ਸਾਡੇ ਬੱਚੇ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ। ਰੋਜ਼ਾਨਾ ਅਨੇਕਾਂ ਫੋਨ ਆਉਂਦੇ ਨੇ ਬਤੌਰ ਸਮਾਜ ਸੇਵੀ ਕਿ ਵਕੀਲ ਸਾਹਿਬ, ਸਾਡੇ ਬੱਚਿਆਂ ਦਾ ਕੋਈ ਹੱਲ ਕਰੋ। ਹੁਣ ਤੁਹਾਨੂੰ ਬਠਿੰਡਾ, ਅਬੋਹਰ ਜਾਂ ਕਿਤੇ ਵੀ ਜਾਣ ਦੀ ਲੋੜ ਨਹੀਂ। ਡਾਕਟਰ ਸਾਹਿਬ ਦਾ ਬਹੁਤ ਜ਼ਿਆਦਾ ਤਜਰਬਾ ਹੈ। ਖੁਦ ਕਾਉਂਸਲਿੰਗ ਕਰਕੇ ਇਹਨਾਂ ਨੇ ਅਨੇਕਾਂ ਨੌਜਵਾਨ ਬੱਚੇ ਬੱਚੀਆਂ ਦਾ ਚਿੱਟਾ ਤੇ ਹੋਰ ਕੈਮੀਕਲ ਨਸ਼ਾ ਛੁਡਾਇਆ ਹੈ। ਆਫਟਰ ਮੈਰਿਜ ਕਈਆਂ ਨੂੰ ਫੈਮਿਲੀ ਲਾਈਫ 'ਚ ਕੋਈ ਸੈਕਸੁਅਲ ਪ੍ਰੋਬਲਮ ਆਉਂਦੀ ਹੈ, ਕਈ ਵਾਰ ਬੱਚੇ ਐਜੂਕੇਸ਼ਨ ਨੂੰ ਲੈ ਕੇ ਡਿਪਰੈਸ਼ਨ 'ਚ ਹੋ ਜਾਂਦੇ ਹੈ। ਸੋ ਤੁਹਾਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਬੇਝਿਜਕ ਹੋ ਕੇ ਤੁਸੀਂ ਡਾਕਟਰ ਸਾਹਿਬ ਕੋਲ ਜਾਓ। ਡਾਕਟਰ ਹਰਸ਼ ਗਰਗ, ਦੀਪ ਹਸਪੀਟਲ ਗਿੱਦੜਬਾਹਾ। ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਡਾਕਟਰ ਸਾਹਿਬ ਖੁਦ ਕਾਉਂਸਲਿੰਗ ਕਰਕੇ ਕਰਨਗੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ doctor Mona, consultant obstetrics and gynecology, ex senior resident doctor, Lady Hardinge Medical College, New Delhi। ਹੁਣ ਮੈਂ ਆ ਗਈ ਹਾਂ ਦੀਪ ਹਸਪੀਟਲ ਗਿੱਦੜਬਾਹਾ ਦੇ ਵਿੱਚ। ਜੇਕਰ ਕਿਸੇ ਕਪਲ ਨੂੰ ਬੇਬੀ ਕਨਸੀਵ ਕਰਨ ਦੇ ਵਿੱਚ ਪ੍ਰੋਬਲਮ ਹੋ ਰਹੀ ਹੈ, ਕਿਸੇ ਦੀ ਬੱਚਾਦਾਨੀ ਦੇ ਵਿੱਚ ਰਸੋਲੀਆਂ ਹੋ ਗਈ ਹੈ, ਕਿਸੇ ਨੂੰ ਮਾਹਵਾਰੀ ਦੀ ਦਿੱਕਤ ਹੈ, ਜਾਂ ਫਿਰ ਜਿਹੜੀਆਂ ਔਰਤਾਂ ਪ੍ਰੈਗਨੈਂਟ ਨੇ ਉਹਨਾਂ ਦੀ ਨਾਰਮਲ ਡਿਲੀਵਰੀ ਜਾਂ ਆਪਰੇਸ਼ਨ ਹੋਣੇ, ਸਾਰੀਆਂ ਫੈਸਿਲਿਟੀਆਂ ਲਈ ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ ਦੀਪ ਹਸਪੀਟਲ ਗਿੱਦੜਬਾਹਾ ਦੇ ਵਿੱਚ। ਡੇਲੀ ਸਵੇਰੇ ਦਸ ਤੋਂ ਲੈ ਕੇ ਦੋ ਵਜੇ ਤੱਕ ਤੇ ਸ਼ਾਮ ਨੂੰ ਛੇ ਤੋਂ ਲੈ ਕੇ ਅੱਠ ਵਜੇ ਤੱਕ, ਤੇ ਐਮਰਜੈਂਸੀ ਸੇਵਾਵਾਂ ਲਈ ਚੌਵੀ ਆਵਰਸ ਲਈ ਮੈਂ ਅਵੇਲੇਬਲ ਹਾਂ। ਸਤਿ ਸ਼੍ਰੀ ਅਕਾਲ।
ਚਾਰ ਡਾਊਟਸ ਜੋ ਲੇਜ਼ਰ ਹੇਅਰ ਰਿਡਕਸ਼ਨ ਨੂੰ ਲੈ ਕੇ ਕਾਫੀ ਲੋਕਾਂ ਦੇ ਮਾਈਂਡ ਵਿੱਚ ਹੁੰਦੇ ਆ। ਕੀ ਇਹ ਸਿਰਫ ਫੀਮੇਲਸ ਹੀ ਕਰਾ ਸਕਦੇ ਆ ਜਾਂ ਮੇਲਸ ਵੀ ਕਰਾ ਸਕਦੇ ਆ? ਕੀ ਇਹ ਥਿਕ ਵਾਲ ਜਾਂ ਵਾਈਟ ਵਾਲਾਂ ਤੇ ਵੀ ਕੰਮ ਕਰਦੀ ਹੈ? ਕੀ ਇਹਦੇ ਨਾਲ ਮੇਰੀ ਸਕਿਨ ਬਰਨ ਤਾਂ ਨਹੀਂ ਹੋ ਜਾਊਗੀ, ਜਾਂ ਮੈਨੂੰ ਸਿਰਫ ਇੱਕ ਸਿਟਿੰਗ ਤੋਂ ਬਾਅਦ ਹੀ ਪੂਰਾ ਰਿਜ਼ਲਟ ਮਿਲ ਜਾਊਗਾ? ਸੋ ਨੰਬਰ ਇੱਕ, ਇਹ ਪ੍ਰੋਸੀਜਰ ਸਿਰਫ ਫੀਮੇਲਸ ਹੀ ਨਹੀਂ ਕਰਵਾਉਂਦੀਆਂ, ਬਟ ਕੀ ਇਹ ਪ੍ਰੋਸੀਜਰ ਮੇਲਸ ਵੀ ਕਰਾ ਸਕਦੇ ਆ, ਜਿਵੇਂ ਕਿ ਉਹ ਆਪਣੀ ਬੀਅਰਡ ਦੀ ਸ਼ੇਪ ਪ੍ਰੋਪਰ ਬਣਵਾ ਸਕਦੇ ਆ, ਅਨਵਾਂਟਡ ਬਾਡੀ ਹੇਅਰ ਨੂੰ ਵੀ ਰਿਮੂਵ ਕਰਾ ਸਕਦੇ ਆ। ਐਂਡ ਸਿਮਿਲਰਲੀ ਫੀਮੇਲਸ ਵੀ ਆਪਣੀ ਬਾਡੀ ਦੇ ਕੋਈ ਵੀ unwanted hairs laser hair reduction ਨਾਲ ਰਿਮੂਵ ਕਰਵਾ ਸਕਦੇ ਆ। ਨੰਬਰ ਦੋ, ਲੇਜ਼ਰ ਹੇਅਰ ਰਿਡਕਸ਼ਨ ਹਮੇਸ਼ਾ ਕੰਟਰਾਸਟ ਤੇ ਜ਼ਿਆਦਾ ਬੈਟਰ ਕੰਮ ਕਰਦੀ ਹੈ, ਜਿਵੇਂ ਕਿ ਤੁਹਾਡਾ ਸਕਿਨ ਕਲਰ ਲਾਈਟ ਹੈ ਐਂਡ ਤੁਹਾਡੇ ਹੇਅਰ ਕਾਫੀ ਡਾਰਕ ਤੇ ਥਿਕ ਹੈ, and laser hair reduction light ਜਾਂ ਵਾਈਟ ਵਾਲਾਂ ਤੇ ਕੰਮ ਨਹੀਂ ਕਰਦੀ, ਉੱਥੇ ਦੂਸਰੇ ਪ੍ਰੋਸੀਜਰਸ ਦੀ ਲੋੜ ਪੈਂਦੀ ਹੈ। ਨੰਬਰ ਤਿੰਨ, ਸਕਿਨ ਬਰਨ ਹੋਣ ਦੇ ਚਾਂਸਸ ਇਸ ਪ੍ਰੋਸੀਜਰ ਨਾਲ ਨਹੀਂ ਹੁੰਦੇ, ਜੇਕਰ ਤੁਸੀਂ ਇੱਕ ਸਕਿਨ ਸਪੈਸ਼ਲਿਸਟ ਦੇ ਅੰਡਰ ਇਹ ਪ੍ਰੋਸੀਜਰ ਕਰਵਾ ਰਹੇ ਹੋ ਐਂਡ ਇੱਕ F D A approved machine ਦੇ ਨਾਲ ਇਹ ਪ੍ਰੋਸੀਜਰ ਕੀਤਾ ਜਾ ਰਿਹਾ। ਨੰਬਰ ਚਾਰ, ਸਿਰਫ ਇੱਕ ਹੀ ਸੈਸ਼ਨ ਨਾਲ ਤੁਹਾਨੂੰ ਬਹੁਤਾ ਜ਼ਿਆਦਾ ਰਿਜ਼ਲਟ ਨਹੀਂ ਮਿਲ ਸਕਦਾ, ਮਿਨੀਮਮ ਪੰਜ ਤੋਂ ਛੇ ਸੈਸ਼ਨਸ ਰਿਕੁਆਇਰਡ ਹੁੰਦੇ ਆ। ਪਹਿਲੇ ਤਿੰਨ ਸੈਸ਼ਨਸ ਮੰਥਲੀ ਹੁੰਦੇ ਆ, ਉਸ ਤੋਂ ਬਾਅਦ ਤੁਹਾਡੀ ਹੇਅਰ ਗਰੋਥ ਤੇ ਡਿਪੈਂਡ ਕਰਦਾ ਹੈ ਕਿ ਉਸ ਦੇ ਅਗਲੇ ਸੈਸ਼ਨਸ ਦੀ ਟਾਈਮਿੰਗਸ ਕੀ ਰਹਿਣਗੀਆਂ। ਸੋ ਹੋਰ ਜਾਣਕਾਰੀ ਲਈ ਤੁਸੀਂ ਸਾਨੂੰ ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ।